ਕੀਤੀ ਜਾਏ ਇਹਨਾਂ ਇਲੈਕਟੋਰਲ ਬੌਂਡਸ ਦੇ ਹੋਰ ਖਰੀਦਦਾਰਾਂ ਦੀ, ਕਾਰਪੋਰੇਟ ਜਗਤ ਦੇ ਖਰੀਦਦਾਰਾਂ ਦੀ, ਤਾਂ ਉਹਨਾਂ ਦੇ ਵਿੱਚ spice jet, IndiGo, Grasim industries, Torrent power, ਭਾਰਤੀ ਏਅਰਟੈਲ ਦਾ ਮੈਂ ਜ਼ਿਕਰ ਕਰ ਚੁੱਕਾ ਹਾਂ, D L F commercial developers, Apollo tyres, P V R, Keventer, Sula wines, Welspun, Sun Pharma, Vardhman, Jindal group, Phillips carbon black limited, CEAT tyres, doctor Reddy laboratories, I T C, K P, UltraTech cement, Cipla ਅਤੇ ਬਜਾਜ ਆਟੋ ਵਰਗੇ ਵੱਡੇ ਕਾਰਪੋਰੇਟ ਘਰਾਣੇ ਮੌਜੂਦ ਹੈਗੇ ਨੇ। ਸੋ ਇਹਨਾਂ ਵੱਲੋਂ ਵੀ ਕਈ ਕਈ ਕਰੋੜ, ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਕਰੋੜ ਦੇ ਜਿਹੜੇ ਇਲੈਕਟੋਰਲ ਬੌਂਡ ਨੇ, ਉਹਨਾਂ ਦੀ ਖਰੀਦ ਕੀਤੀ ਗਈ ਹੈ। ਦੋਸਤੋ, ਇਸ ਵਕਤ ਸਿਰਫ ਇੱਕ ਕੜੀ ਹੈ ਜਿਹੜੀ ਕਿ ਮਿਸਿੰਗ ਹੈ, ਯਾਨੀ ਕਿ ਇੱਕ ਲਿੰਕ ਜਿਹੜਾ ਮਿਸਿੰਗ ਹੈ, ਉਹ ਇਹ ਹੈ ਕਿ ਕਿਸ ਸਿਆਸੀ ਪਾਰਟੀ ਨੂੰ ਕਿਹੜੇ ਕਾਰੋਬਾਰੀ ਨੇ ਕਿੰਨਾ ਚੰਦਾ ਦਿੱਤਾ, ਕਿਉਂਕਿ ਪੱਛਮ ਬੰਗਾਲ ਦੀ ਤ੍ਰਿਣਮੂਲ ਕਾਂਗਰਸ ਨੂੰ ਇੱਕ ਹਜ਼ਾਰ ਕਰੋੜ, ਕਿਉਂਕਿ ਦੇਸ਼ ਦੀ ਹੋਰ ਵੀ ਸਿਆਸੀ ਪਾਰਟੀਆਂ ਨੇ, ਲੇਕਿਨ ਪੱਛਮ ਬੰਗਾਲ ਆਪਾਂ ਜਾਣਦੇ ਕਿ ਮਿਨਰਲ ਤੇ ਰਿਸੋਰਸ ਰਿਚ ਇਹ ਸਟੇਟ ਹੁੰਦੇ ਨੇ ਤੇ ਇੱਥੇ ਕਾਰੋਬਾਰੀਆਂ ਦਾ ਬਹੁਤ।